ਪੰਜਾਬ ਦੇ ਵਿੱਚ ਮੌਨਸੂਨ ਦੀ दस्तक ਹੋ ਗਈ ਹੈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪਿਆ ਹੈ ਮੀਂਹ ਤਾਂ ਪੈ ਗਿਆ ਪਰ ਇਹ ਪਹਿਲੇ ਮਹੀਨੇ ਹੀ ਪੰਜਾਬ ਦੀਆਂ ਕਈ ਇਲਾਕਿਆਂ ਦੀਆਂ ਸੜਕਾਂ ਨੇ ਉਹ ਛੱਪੜ ਬਣਾ ਦਿੱਤੀਆਂ ਨੇ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਆਉਣ ਵਾਲੇ ਦਿਨਾਂ ਦੇ ਲਈ ਵੀ ਅਲਰਟ ਜਾਰੀ ਕੀਤਾ ਹੈ 4 5 6 ਜੁਲਾਈ ਨੂੰ yellow alert ਜਾਰੀ ਕੀਤਾ ਗਿਆ ਮੀਂਹ ਦੇ ਲਈ ਪੰਜਾਬ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੈ ਦਿਖਾਵਾਂਗੇ ਤੁਹਾਨੂੰ ਤਸਵੀਰਾਂ ਵੀ ਨਾਲੋਂ ਨਾਲ ਅਤੇ ਇਹ ਦੱਸਾਂਗੇ ਕਿ ਅਲਰਟ ਹੈ ਜਿਹੜਾ ਇਹ ਪਹਿਲਾਂ ਵੀ ਦਿੱਤਾ ਗਿਆ ਸੀ ਤੇ ਕਈ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪਿਆ ਜਿਸ ਕਰਕੇ ਪੰਜਾਬ ਦੀਆਂ ਜਿਹੜੀਆਂ ਸੜਕਾਂ ਨੇ ਉਹ ਛੱਪੜ ਬਣ ਗਈਆਂ ਨੇ 4 5 6 ਜੁਲਾਈ ਨੂੰ ਇਹ yellow alert ਜਾਰੀ ਕੀਤਾ ਗਿਆ ਹੈ ਮੌਨਸੂਨ ਦੀ दस्तक ਹੈ ਜਿਹੜੀ ਪੰਜਾਬ ਦੇ ਵਿੱਚ ਉਹ ਹੋ ਗਈ ਹੈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅਜ ਮੀਂਹ ਪਿਆ ਹੈ ਅਤੇ ਆਉਣ ਵਾਲੇ ਦਿਨਾਂ ਦੇ ਲਈ 4 5 6 ਜੁਲਾਈ ਦੇ ਲਈ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ ਕਈ ਇਲਾਕਿਆਂ ਦੇ ਵਿੱਚ ਜਦੋਂ ਮੀਂਹ ਪਿਆ ਤਾਂ ਸੜਕਾਂ ਨੇ ਉਹ ਛੱਪੜ ਬਣ ਗਈਆਂ ਨੇ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਪੰਜਾਬ ਦੇ ਕਈ ਇਲਾਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਮੀਂਹ ਪਿਆ ਅਲਰਟ ਸੀ ਜਿਹੜਾ ਜਾਰੀ ਕੀਤਾ ਗਿਆ ਸੀ ਉਸੇ ਦੇ ਤਹਿਤ ਜਦੋਂ ਇਹ ਭਾਰੀ ਮੀਂਹ ਪਿਆ ਤਾਂ ਪੰਜਾਬ ਦੇ ਕਈ ਇਲਾਕੇ ਨੇ ਜਿਹੜੇ ਉਹ ਛੱਪੜ ਬਣ ਗਏ ਨੇ ਪੰਜਾਬ ਦੇ ਵਿੱਚ ਅਲਰਟ ਵੀ ਜਾਰੀ ਕੀਤਾ ਗਿਆ ਆਉਣ ਵਾਲੇ 4 5 6 ਯਾਨੀ ਕੱਲ ਪਰਸੋ ਦੇ ਲਈ ਵੀ ਅਲਰਟ ਜਾਰੀ ਕੀਤਾ ਗਿਆ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ ਪੰਚਕੂਲਾ ਦੇ ਵਿੱਚ ਫਿਲਹਾਲ ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ ਗੱਲਬਾਤ ਵੀ ਜਾਰੀ ਰੱਖਾਂਗੇ ਸਵਾਲ ਵੀ ਤੁਹਾਡੇ ਤੋਂ ਪੁੱਛਾਂਗੇ ਤੁਹਾਡੀ ਰਾਏ ਵੀ ਲਵਾਂਗੇ ਕਾਲ ਕਰਕੇ ਤੁਸੀਂ ਸਾਨੂੰ ਰਾਏ ਦੇ ਸਕਦੇ ਹੋ ਉਸ ਤੋਂ ਪਹਿਲਾਂ ਪੰਚਕੂਲਾ ਦੀਆਂ ਕੁਝ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜਿੱਥੇ ਮੀਂਹ ਕਰਕੇ ਪ੍ਰਸ਼ਾਸਨ ਦੀ ਪੋਲ ਖੁੱਲ ਗਈ ਹੈ ਪੂਰੀ ਤਰ੍ਹਾਂ ਦੇ ਨਾਲ ਆਉਣ ਜਾਣ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ ਕਿਸ ਤਰ੍ਹਾਂ ਦੇ ਖਸਤਾ ਹਾਲਾਤ ਉੱਥੇ ਇਲਾਕਿਆਂ ਦੇ ਹੋ ਗਏ ਨੇ ਮੀਂਹ ਪੈਣ ਤੋਂ ਬਾਅਦ ਇੱਕ ਛੋਟੀ ਜਿਹੀ ਰਿਪੋਰਟ ਇਹ ਨੇ ਪਈ ਹੋਤਾ ਜਾਂ ਪਹਿਲੇ ਸੇ ਹੈ ਨਹੀਂ ਆਭੀ ਹੋਇਆ ਜੀ ਇਹ ਤੋਂ ਬਰਸਾਤ ਨਹੀਂ ਹਾਂ ਜੀ ਜੀ ਤਾਂ ਨਿਕਾਸੀ ਵਗੈਰਾ ਲੱਗਤੀ ਹੈ ਹੋ ਪਾਏਗੀ ਇਸ कुछ नहीं कह सकते मैडम पीछे से रास्ता मिल जाएगा जाने का जी जी, जी। वापसी जाएंगे जी माल वापस ले जाएंगे बस माल, माल ही वापस हो जाएगा तो देखिए कि कितनी मशक्कत जो है इनको यहाँ पर करनी पड़ रही है ये जो व्हीकल है अपना खुद वापस लेके यहाँ से जा रहे हैं आगे के ट्रक जो है आप आगे जाएंगे आगे ही जाना है हाईवे पे जो ये हालात देख रहे हैं आगे भी इसी तरह के मिलेंगे पूरी सड़क इसी तरह से पानी से भरी हुई है भरी है सुबह बहुत मुश्किल से आया बहुत दिक्कत हुई इसमें ना अब कच्चा रास्ता है माल होता है लोड होता है गाड़ी के भी हाँ। है, बहुत दिक्कत होती है। तो जाना यहीं से पड़ेगा या भी देखा कि बाकी बैक जा रही हैं नहीं यहाँ जाना तो यहीं से पड़ेगा मजबूरी है क्या करना देखिए आप की लोग जो हैं यहाँ पर खड़े हैं। और आगे जाने की कोशिश कर रहे हैं वहीं आपको साथ ही दिखाते हैं दिल्ली आता है यहाँ पे गिर जाता है और तीन महीने हो गए इनको ये काम कर रहे हैं हमने सबको कम्प्लेट करी है जिसका जीरो रिस्पॉन्स आ, देखा मैम जैसे अब मानसून भी पहुंच गया है बारिशें अब हो रही हैं शुरुआत भी हो गई आगे होनी भी है तो उसमें कैसे आया जाया जाएगा क्योंकि देखिए हम देख पा रहे हैं फोर व्हीलर कहीं ना कहीं फिर भी हिम्मत जुटा रहे हैं आगे जाने की टू व्हीलर आप लेके खड़ी हैं पर आप आगे नहीं जा पाई मैं अपने हस्बैंड की वेट कर रही हूँ आएंगे ठीक है वो गाड़ी लाएंगे तो वो मुझे अपने ऑफिस छोड़कर आएंगे तब मैं आगे बढ़ूंगी वैसे भी यहाँ पर तो हर एक कोई ट्रांसपोर्ट आने के लिए मना करता है इसके देखो बिजनेस पे भी फर्क पड़ता है दो महीने हो गए हम लोग इस चीज के लिए दुखी होते सबका कम्पलीट कर ली कल आज तक वाले आए थे उससे पहले अमर उजाला वाले आए थे दो तीन न्यूज वाले आए थे जिसका कोई रिस्पांस नहीं हुआ ठीक है जब पता है मानसून आनी है और मानसून पहुंच भी गई है तो ऐसे में ये काम पहले क्यों नहीं हुए कहीं ना कहीं ये सरकार पर भी प्रश्न चिन्ह है वीडियो जर्नलिस्ट रजत के साथ लिविंग इंडिया के लिए पंचकुला से हरसिमरत ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਪੰਜਾਬ ਦੇ ਵਿੱਚ ਜਿੱਥੇ ਕਈ ਥਾਵਾਂ ਮੀਂਹ ਪਿਆ ਤੇ ਜਿਹੜੀਆਂ ਸੜਕਾਂ ਨੇ ਉਹ ਛੱਪੜ ਬਣ ਗਈਆਂ ਨੇ ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਨਹੀਂ ਹੈ ਤਸਵੀਰਾਂ ਦੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਪਹਿਲੇ ਮੀਂਹ ਹੀ ਇਹ ਕਿਸ ਤਰ੍ਹਾਂ ਪ੍ਰਸ਼ਾਸਨ ਦੀ ਪੋਲ ਖੋਲੀ ਹੈ ਕਿਸ ਤਰ੍ਹਾਂ ਜਿਹੜੀਆਂ ਸੜਕਾਂ ਨੇ ਉਹ ਪਾਣੀ ਦੇ ਨਾਲ ਭਰ ਗਈਆਂ ਨੇ ਜਿਹੜੇ ਵਾਹਨ ਨੇ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਆ ਰਹੀ ਹੈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ ਤੇ ਜਦੋਂ ਇਹ ਹਲਕਾ ਜਿਹਾ ਮੀਂਹ ਪਿਆ ਇੱਕ ਦਿਨ ਦੇ ਮੀਂਹ ਕਰਕੇ ਹੀ ਇਹਨਾਂ ਜ਼ਿਆਦਾ ਨੁਕਸਾਨ ਹੋ ਗਿਆ ਪਾਣੀ ਦੇ ਨਿਕਾਸ ਦਾ ਕੋਈ ਸਹੀ ਤਰੀਕੇ ਦੇ ਨਾਲ ਪ੍ਰਬੰਧ ਨਹੀਂ ਸੀ ਲੋਕਾਂ ਦੇ ਘਰਾਂ ਤੱਕ ਪਾਣੀ ਵੜ ਗਿਆ ਗਲੀਆਂ ਮੋਹੱਲਿਆਂ ਦੇ ਵਿੱਚ ਪਾਣੀ ਵੇਖਣ ਨੂੰ ਮਿਲਿਆ ਹੁਸ਼ਿਆਰਪੁਰ ਦੇ ਵਿੱਚ ਅੱਜ ਸਵੇਰੇ ਬੜਾ ਭਾਰੀ ਮੀਂਹ ਪਿਆ ਹੁਸ਼ਿਆਰਪੁਰ ਤੋਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਪਾਣੀ ਲੋਕਾਂ ਦੇ ਘਰਾਂ ਤੱਕ ਵੜ ਗਿਆ ਤਾ ਸਾਡੇ ਸਹਿਯੋਗੀ ਨੇ ਜਿਹੜੇ ਰਾਜਵਿੰਦਰ ਸਿੰਘ ਲੁਧਿਆਣਾ ਤੋਂ ਅਤੇ ਸਨੀ ਚੋਪੜਾ ਫਿਰੋਜ਼ਪੁਰ ਤੋਂ ਸਿੱਧਾ ਜੁੜ ਗਏ ਨੇ ਸਾਡੇ ਦੇ ਨਾਲ ਉਹਨਾਂ ਨਾਲ ਰੋਹ ਕਰਾਂਗੇ ਤੇ ਜਾਣਾਂਗੇ ਕਿ ਸਥਿਤੀ ਕੀ ਹੈ ਰਾਜਵਿੰਦਰ ਜੀ ਸਨੀ ਚੋਪੜਾ ਜੀ ਕੀ ਸਥਿਤੀ ਹੈ ਇਸ ਵਕਤ ਰਾਜਵਿੰਦਰ ਜੀ ਤੁਹਾਡੇ ਤੋਂ ਜਾਣਾਂਗੇ ਪਹਿਲਾਂ ਲੁਧਿਆਣਾ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਕਿ ਉੱਥੇ ਮੀਂਹ ਜਿਹੜਾ ਪਿਆ ਉਸ ਕਰਕੇ ਪਾਣੀ ਦੇ ਨਿਕਾਸ ਦੇ ਪਰਮਦ ਕਜੇਹੇ ਨੇ ਲੋਕਾਂ ਦੇ ਇਹ ਬਿਲਕੁਲ ਤੁਹਾਨੂੰ ਦੱਸ ਦਿੰਨੇ ਆ ਕਿ ਲੁਧਿਆਣਾ ਦੇ ਵਿੱਚ ਬੇਸ਼ੱਕ ਜਿਹੜੀ ਆ ਬਰਸਾਤ ਹਜੇ ਤੱਕ ਬਹੁਤ ਘੱਟ ਹੋਈ ਆ ਪੰਜਾਬ ਭਰ ਦੇ ਵਿੱਚ ਮਾਨਸੂਨ ਨੇ ਦਸਤਕ ਦਿੱਤੀ ਕਈ ਜਗ੍ਹਾ ਦੇ ਉੱਪਰ ਬਰਸਾਤ ਹੋਈ ਹੈ ਪਰ ਮੌਸਮ ਵਿਗਿਆਨੀਆਂ ਵੱਲੋਂ ਅੱਜ ਦੇ ਲਈ ਔਰੇਂਜ ਅਲਰਟ ਤੇ ਆਉਣ ਵਾਲੇ ਦਿਨਾਂ ਲਈ ਯੈਲੋ ਅਲਰਟ ਜਿਹੜਾ ਜਾਰੀ ਕੀਤਾ ਗਿਆ ਜਿਸ ਤਰ੍ਹਾਂ ਕਿ ਪਹਿਲੇ ਮਹੀਨੇ ਹੀ ਪ੍ਰਸ਼ਾਸਨ ਦੇ ਦਾਅਵਿਆਂ ਦੀ ਜਿਹੜੀ ਪੋਲ ਹੈ ਖੋਲ ਕੇ ਰੱਖ ਦਿੱਤੀ ਸੀ ਲੁਧਿਆਣਾ ਵਿੱਚ ਜਦੋਂ ਪਹਿਲੀ ਬਰਸਾਤ ਹੋਈ ਬੇਸ਼ੱਕ ਬਰਸਾਤ ਕੁਝ ਘੰਟੇ ਹੀ ਹੋਈ ਸੀ ਪਰ ਜਲਸਾਲ ਹੋ ਚੁੱਕਿਆ ਸੀ ਲੁਧਿਆਣਾ ਲੁਧਿਆਣਾ ਦੇ ਵਿੱਚ ਲੋਕਾਂ ਦਾ ਲੰਘਣਾ ਮੁਸ਼ਕਲ ਹੋ ਗਿਆ ਸੀ ਲੋਕ ਜਦੋਂ ਸੜਕਾਂ ਤੋਂ ਲੰਘਦੇ ਸੀ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਕੋਸ਼ ਦੇ ਨਜ਼ਰ ਆਉਂਦੇ ਸੀ ਉੱਥੇ ਹੀ ਜੇਕਰ ਗੱਲ ਕਰੀਏ ਲੁਧਿਆਣਾ ਦੇ ਵਿੱਚ ਵੱਡਾ ਦਰਿਆ ਦਾ ਜਿਹੜਾ ਓਵਰਫਲੋ ਹੋ ਚੁੱਕਿਆ ਸੀ ਵੱਡੇ ਦਰਿਆ ਦਾ ਪਾਣੀ ਸੜਕਾਂ ਤੇ ਆ ਗਿਆ ਸੀ ਅਤੇ ਲੋਕਾਂ ਦੇ ਘਰਾਂ ਤੱਕ ਵੱੜ ਚੁੱਕਿਆ ਸੀ ਅਸੀਂ ਕਹਿ ਸਕਦੇ ਹਾਂ ਕਿ ਵੱਡੇ ਦਰਿਆ ਦੀ ਜਿਹੜੀ ਸਫਾਈ ਨਹੀਂ ਹੋਈ ਸੀ ਪਰ ਕਈ ਜਿਹੜੇ ਪ੍ਰਸ਼ਾਸਨ ਦੇ ਦਾਅਵੇ ਆ ਉਹਨਾਂ ਦੀ ਪੂਰ ਬੁਲਦੀ ਨਜ਼ਰ ਆਈ ਸੀ ਅਸੀਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਵੱਡੀਆਂ ਦਿੱਕਤਾਂ ਦਾ ਜਿੰਨਾ ਜਿਹੜੇ ਡਰੇਨਸ ਨੇ ਉੱਥੇ ਲੁਧਿਆਣਾ ਦੇ ਵਿੱਚ ਜ਼ਿਆਦਾਤਰ ਉਹਨਾਂ ਦੇ ਨਿਕਾਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਕਿਸ ਤਰ੍ਹਾਂ ਪ੍ਰਸ਼ਾਸਨ ਉਹਨਾਂ ਦੀ ਦੇਖਭਾਲ ਕਰ ਰਹੀ ਹੈ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋਇਆ। ਇਹ ਬਿਲਕੁਲ ਬੇਸ਼ੱਕ ਅਸੀਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਵੱਲੋਂ ਪੁਖਤਾ ਦਾਅਵੇ ਹੁੰਦਾ ਜਿੱਥੇ ਦਾਅਵਾ ਕੀਤਾ ਜਾਂਦਾ ਕਿ ਪੁਖਤਾ ਪ੍ਰਬੰਧ ਜਿਹੜੇ ਨੇ ਕੀਤੇ ਗਏ ਨੇ ਪਰ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਵੀ ਪਿਆ ਸੀ ਉਸਨੇ ਹੀ ਦਾਅਵਿਆਂ ਦੀ ਪੋਲ ਖੋਲ ਦਿੱਤੀ ਕਿ ਕਿਤੇ ਨਾ ਕਿਤੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਜੇਕਰ ਰੋੜਾਂ ਦੀ ਗੱਲ ਕਰ ਲਈਏ, ਆਮ ਰੋੜ ਦੀ ਗੱਲ ਕਰ ਲਈਏ, ਇਹ ਤਾਂ ਜਾਂ ਫਿਰ ਜਿਹੜੇ ਰੋਡ ਹੁਣ ਜੀ ਕਿਉਂਕਿ ਰੋਡ ਜਾਲੀਆਂ ਜਿਹੜੀਆਂ ਨੇ ਸਾਫ਼ ਨਹੀਂ ਕੀਤੀਆਂ ਜਾਂਦੀਆਂ ਜਾਂਦੀਆਂ ਜਿੱਦੇ ਚੱਲਦੇਆਂ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ ਲੋਕਾਂ ਦੇ ਘਰਾਂ ਤੱਕ ਪਾਣੀ ਜਿਹੜਾ ਪਹੁੰਚ ਜਾਂਦਾ ਹੈ ਸਿਵਲ ਪ੍ਰਸ਼ਾਸਨ ਜਿਹੜਾ ਵੱਡੇ ਦਾਅਵੇ ਕਰਦਾ ਨਜ਼ਰ ਆਉਂਦਾ ਪਰ ਪਹਿਲੇ ਮਹੀਨੇ ਹੀ ਜਿਹੜੀਆਂ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੂਰ ਖੋਦ ਦਿੱਤੀ ਸੀ ਜਿੱਤੋਂ ਲੈ ਕੇ ਜਿਹੜੇ ਨੇ ਅਧਿਕਾਰੀ ਕਹਿੰਦੇ ਸੀ ਕਿ ਸਾਨੂੰ ਹੁਣ ਪਤਾ ਲੱਗਿਆ ਕਿ ਕਿਹੜੇ ਕਿਹੜੇ ਬੀਕ ਪੁਆਇੰਟ ਨੇ ਉਹਨਾਂ ਨੂੰ ਹੱਲ ਕੀਤਾ ਜਾਵੇਗਾ ਉੱਤੇ ਹੀ ਬਧਾਇਆ ਵੱਲੋਂ ਵੀ ਇਸ ਗੱਲ ਦਾ ਦਾਅਵਾ ਕੀਤਾ ਗਿਆ ਸੀ ਕਿ ਡਿਪਟੀ ਕਮਿਸ਼ਨ ਲੁਧਿਆਣਾ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਜਾਵੇਗੀ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਨੇ ਹੱਲ ਕੀਤੀਆਂ ਜਾਣਗੀਆਂ ਪਰ ਕਿੰਨੀਆਂ ਹੱਲ ਹੋਈਆਂ ਨੇ ਕਿਉਂਕਿ ਹੁਣ ਲਗਾਤਾਰ ਜਿਹੜੇ ਮੀਂਹ ਪੈਣ ਦੀ ਸੰਭਾਵਨਾ ਹੈ ਜੀ ਜੀ